ਸ਼ਹੀਦ ਹੋਇਆ। ਮੈਨੂੰ ਇੱਕ ਗੱਲ ਦੱਸੋ, 117 ਐਮਐਲਏ ਚੁਣਦੇ ਹੋ ਤੁਸੀਂ, ਜੇ ਤੁਹਾਡੀ ਕਿਸਾਨਾਂ ਦੀ ਗੱਲ, ਤੁਹਾਡੇ ਮਜ਼ਦੂਰਾਂ ਦੀ, ਵਪਾਰੀਆਂ ਦੀ ਗੱਲ ਜੇ ਉਹ ਰੱਖਣੀ ਨਹੀਂ, ਤੁਹਾਡੇ ਲਈ ਲੜਾਈ ਨਹੀਂ ਲੜਨੀ, ਤੇ ਫਿਰ ਵੋਟ ਲੈਣ ਦਾ ਵੀ ਕੋਈ ਹੱਕ ਨਹੀਂ। ਮੈਂ ਫਿਰੋਜ਼ਪੁਰ ਤੋਂ ਕੋਈ ਉਮੀਦਵਾਰ ਆਪਣੇ ਕੋਲ ਚੰਗਾ ਨਹੀਂ। ਔਰ ਜੀਰਾ ਜੀ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਸੀਂ ਫਿਰੋਜ਼ਪੁਰ ਤੋਂ ਜਾ ਕੇ ਤਿਆਰੀ ਕਰੋ। ਔਰ ਬਾਬੇ ਬਕਾਲੇ ਵਾਲਿਓ, ਮੈਂ 3-4 ਮਹੀਨੇ ਉੱਥੇ ਘਰ ਘਰ, ਪਿੰਡ ਪਿੰਡ ਮੈਂ ਪਹੁੰਚ ਕੀਤੀ। ਔਰ ਇੱਕ ਦਿਨ ਮੈਨੂੰ ਅੱਜ ਤੋਂ 20-25 ਦਿਨ ਪਹਿਲਾਂ ਮੈਨੂੰ ਚਾਚਾ ਜੀ ਦਾ ਫੋਨ ਆਇਆ, ਕਹਿੰਦੇ, ਜੀਰਾ, ਜਿਵੇਂ ਬੜਕ ਇਹਨਾਂ ਦੀ ਆ, ਕੀ ਕਰਦਾ ਹੈ? ਮੈਂ ਕਿਹਾ ਜੀ ਫਿਰੋਜ਼ਪੁਰ ਆ। ਉਹ ਫਿਰੋਜ਼ਪੁਰ ਤੇਰਾ ਕੀ ਆ? ਮੈਂ ਕਿਹਾ ਜੀ ਮੇਰਾ ਜ਼ਿਲ੍ਹਾ ਪੈਂਦਾ। ਕਹਿੰਦੇ ਜ਼ਿਲ੍ਹੇ ਤਾਂ ਹਰੇਕ ਲੋਕ ਸਭਾ 'ਚ ਪੈਂਦੇ ਆ, ਤੇਰਾ ਜ਼ਿਲ੍ਹਾ ਵੱਖਰਾ ਪੈਂਦਾ, ਤੇਰਾ ਹਲਕਾ ਕਿੱਥੇ ਪੈਂਦਾ? ਮੈਂ ਕਿਹਾ ਜੀ ਮੇਰਾ ਹਲਕਾ ਜਿਹੜਾ ਉਹ ਪੈਂਦਾ ਖਡੂਰ ਸਾਹਿਬ 'ਚ। ਕਹਿੰਦੇ ਫਿਰ ਚੁੱਪ ਕਰਕੇ ਆਣ ਕੇ ਇਲੈਕਸ਼ਨ ਇੱਥੋਂ ਤਿਆਰੀ ਕਰ। ਮੈਂ ਕਿਹਾ ਜੀ ਮੈਂ ਇਲੈਕਸ਼ਨ ਦੀ ਤਿਆਰੀ ਨਹੀਂ ਕਰਨੀ। ਕਹਿੰਦੇ ਕਿਉਂ? ਮੈਂ ਕਿਹਾ ਜੀ ਪਹਿਲੀ ਗੱਲ ਤਾਂ ਸਿਟਿੰਗ ਐਮਪੀ ਦੀ ਟਿਕਟ ਨਹੀਂ ਕੱਟੀ ਜਾਂਦੀ, ਦੂਜੀ ਗੱਲ ਇਹ ਹੈ ਕਿ ਤੁਸੀਂ ਬੈਠੇ ਹੋ, ਤੇ ਮੈਂ ਆਖਿਆ ਮੇਰਾ ਇੱਥੇ ਵੱਟਿਆ ਕੁਛ ਨਹੀਂ ਜਾਣਾ, ਤੇ ਮੈਨੂੰ ਫਿਰੋਜ਼ਪੁਰ ਹੀ ਠੀਕ ਆ, ਮੈਂ ਉੱਥੇ ਮਿੰਨਤ ਤਰਲਾ ਕਰ ਲੂੰ, ਕਿਉਂਕਿ ਮੇਰੇ ਬਾਪੂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਐਕਸ ਐਮਐਲਏ ਡਾਕਟਰ ਪਵਨ ਕੁਮਾਰ ਭਾਰਦਵਾਜ ਜੀ ਨੂੰ ਕਿ ਉਹ ਆਪ ਜੀ ਨਾਲ ਵਿਚਾਰ ਸਾਂਝੇ ਕਰਨ। ਡਾਕਟਰ ਪਵਨ ਕੁਮਾਰ ਭਾਰਦਵਾਜ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡੇ ਇਲਾਕੇ ਦੀ ਮਾਨ ਤੇ ਸ਼ਾਨ ਰਾਣਾ ਜੀ, ਐਮਐਲਏ ਸਾਹਿਬ, ਇਹ ਆਉਣ ਵਾਲਾ ਸਾਡਾ ਪੰਜਾਬ ਦਾ ਭਵਿੱਖ ਹੈ। ਇਹ ਪੰਜਾਬ ਨੂੰ ਜਿਹੜੀਆਂ ਲੀਹਾਂ ਤੇ ਚਲਾਉਣਗੇ, ਇਹ ਸਾਡਾ ਆਉਣ ਵਾਲਾ ਭਵਿੱਖ ਜੇ।
ਇਹਨਾਂ ਦੇ ਇਲੈਕਸ਼ਨ ਦੀ ਵਾਗਡੋਰ ਸਾਡੇ ਮਾਨਯੋਗ ਭਲਾਈਪੁਰ ਸਾਹਿਬ, ਜਿਨ੍ਹਾਂ ਨੇ ਸਾਂਭਿਆ ਇਹ ਬੈਂਸ ਹਲਕੇ ਦੀ। ਮੇਰੇ ਵੀਰੋ, ਆਪਾਂ ਤਗੜੇ ਹੋ ਕੇ ਇਸ ਹਲਕੇ ਦੇ ਵਿੱਚੋਂ ਇਹਨਾਂ ਨੂੰ ਜਿਤਾਈਏ ਤਾਂ ਕਿ ਭਲਾਈਪੁਰ ਸਾਹਿਬ ਦਾ ਆਉਣ ਵਾਲਾ ਟਾਈਮ, ਹੋਣ ਵਾਲਾ ਟਾਈਮ, ਜਿਹੜਾ ਇਹਨਾਂ ਨੇ ਆਪਣੇ ਐਮਐਲਏ ਦੇ ਹੁੰਦਿਆਂ ਪਿੰਡਾਂ ਵਿੱਚ ਵਿਕਾਸ ਕਰਾਇਆ, ਕੰਮ ਕੀਤਾ, ਉੱਥੇ ਹੀ ਸਰਦਾਰ ਰਣਜੀਤ ਸਿੰਘ ਜੀ, ਇਹਨਾਂ ਨੇ ਸਾਡਾ ਸਾਥ ਦਿੱਤਾ। ਅਸੀਂ ਬੇਨਤੀ ਕਰਦਾ ਮੈਂ ਸਾਰਾ ਵੀਰਾਂ ਭਰਾਵਾਂ ਨੂੰ, ਆਪਾਂ ਆਪਣੇ ਇਲਾਕੇ ਦੇ ਵਿੱਚੋਂ ਇਹਨਾਂ ਨੂੰ ਜਿਤਾਈਏ। ਇਹ ਜਿਤਾਇਆ ਤਾਂ ਹੀ ਜਾ ਸਕਦਾ ਵਾ ਜਿਸ ਤਰ੍ਹਾਂ ਅੱਜ ਦਾ ਇਕੱਠ ਜਿਹੜਾ ਠਾਠਾਂ ਮਾਰਦਾ ਵਾ, ਇਹ ਸਰਦਾਰ ਭਲਾਈਪੁਰ ਸਾਹਿਬ ਦੀ ਦੇਣ ਆ ਤੇ ਉਹਨਾਂ
ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ।
ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ, ਤੁਹਾਡੇ ਜਾਣੇ ਪਹਿਚਾਣੇ ਸਾਬਕਾ ਮੰਤਰੀ, ਸਾਬਕਾ ਐਮਪੀ, ਮੌਜੂਦਾ ਐਮਐਲਏ ਰਾਣਾ ਗੁਰਜੀਤ ਸਿੰਘ ਜੀ, ਸਰਦਾਰ ਕਲਬੀਰ ਸਿੰਘ ਜੀ ਜੀਰਾ ਜੋ ਸਾਬਕਾ ਐਮਐਲਏ ਨੇ ਤੇ ਹੁਣ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਲੜ ਰਹੇ ਨੇ, ਔਰ ਮੇਰੇ ਵੱਡੇ ਵੀਰ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ, ਤੁਹਾਡੇ ਜਾਣੇ ਪਛਾਣੇ, ਜੋ ਹਲਕਾ ਖਡੂਰ ਸਾਹਿਬ ਤੋਂ ਦੋ ਵਾਰੀ ਐਮਐਲਏ ਬਣੇ, ਔਰ ਡਾਕਟਰ ਭਾਰਦਵਾਜ ਸਾਹਿਬ ਜੋ ਸਾਡੇ ਐਕਸ ਐਮਐਲਏ ਨੇ ਔਰ।